ਲਓ ਜੀ, free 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 free, tractor ਵੀ ਫ੍ਰੀ, ਨਾਲ ਥਾਰ ਗੱਡੀ ਵੀ ਫ੍ਰੀ। ਲਓ ਜੀ, ਕਿਵੇਂ ਮਿਲੂਗੀ ਥਾਰ ਗੱਡੀ ਨਾਲ ਟਰੈਕਟਰ ਫ੍ਰੀ, ਕਿਵੇਂ ਮਿਲੂਗਾ, ਅੱਜ ਤੁਹਾਨੂੰ ਕਰਦੇ ਆਪਾਂ ਗੱਲਬਾਤ। ਆਪਾਂ ਇਸ ਟਾਈਮ ਮੈਸੀ ਟਰੈਕਟਰ ਵਾਲਿਆਂ ਦੇ ਪਹੁੰਚੇ ਹੋਏ ਆ ਜੀ, ਮੈਸੀ ਫਰਗੂਸਨ ਵਾਲਿਆਂ ਦੇ, ਟੈਫੇ ਵਾਲਿਆਂ ਦੇ, ਠੀਕ ਹੈ ਜੀ, ਜਗਰਾਉਂ ਏਰੀਏ ਦੇ ਵਿੱਚ, ਜਗਰਾਉਂ ਸ਼ਹਿਰ, ਲੁਧਿਆਣਾ ਜ਼ਿਲ੍ਹਾ ਦੇ ਵਿੱਚ। ਇਹ ਗੱਲ ਸਹੀ ਆ ਜੀ, ਟਰੈਕਟਰ ਨਾਲ ਟ੍ਰੈਕਟਰ ਫਰੀ ਆ, ਨਾਲ ਥਾਰ ਗੱਡੀ ਵੀ ਮਿਲੂਗੀ। ਸਾਰੀ ਵੀਡੀਓ ਦੇਖਿਓ A to Z ਵੀ ਇਹ 'ਚ ਕਿਵੇਂ ਮਿਲੂਗੀ, ਕਿਹੜੇ ਟਰੈਕਟਰ ਨਾਲ ਕਿਵੇਂ ਮਿਲ ਸਕਦੀ ਆ। ਟਰੈਕਟਰ ਵੈਸੇ ਹੁਣ ਜਿਹੜਾ 7.5 ਲੱਖ ਦਾ ਸੀ, ਉਹ ਤਕਰੀਬਨ ਹੁਣ 7 ਲੱਖ ਤੋਂ ਥੱਲੇ ਹੋ ਚੁੱਕਿਆ ਉਹ, ਯਾਨੀ ਕਿ 40 50 50 ਹਜ਼ਾਰ ਰੁਪਏ ਦਾ ਫਰਕ, ਤਕਰੀਬਨ 40,000 ਦਾ, ਕਿਸੇ ਦਾ 35,000 ਦਾ ਫਰਕ ਪੈ ਚੁੱਕਾ ਟਰੈਕਟਰ ਮਗਰ GST ਘਟਣ ਦੇ ਕਾਰਨ। ਠੀਕ ਆ ਜੀ, ਇਹ ਕਿਵੇਂ ਮਿਲੂਗੀ, ਕੀ ਸਿਸਟਮ ਆ ਸਾਰਾ, ਤੁਹਾਨੂੰ ਆਪਾਂ ਇਹਦੇ ਬਾਰੇ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀ ਟਰੈਕਟਰ ਨਾਲ ਟ੍ਰੈਕਟਰ ਫਰੀ ਕਿਵੇਂ ਆ, ਕੀ ਸਿਸਟਮ ਆ ਸਾਰਾ, ਵੀ ਥਾਰ ਗੱਡੀ ਕਿਵੇਂ ਮਿਲੂਗੀ। ਠੀਕ ਆ ਜੀ, ਪਹਿਲਾਂ ਤਾਂ ਆਹ ਦੇਖੋ ਜੀ ਸਾਰਾ ਬੋਰਡ, ਆਹ ਦੇਖੋ ਥਾਰ ਗੱਡੀ ਖੜੀ ਆ, ਆਹ ਟਰੈਕਟਰ ਖੜਾ ਆ, ਬੋਲਟ ਵੀ ਆ, ਮੋਟਰਸਾਈਕਲ ਵੀ ਆ, ਛੋਟਾ ਬਲਟੀਨਾ ਵਗੈਰਾ, ਫਰਿੱਜਾਂ ਵਗੈਰਾ ਨੇ, ਠੀਕ ਆ, LCDਆਂ, ਸਮਾਰਟਫੋਨਸ ਨੇ, ਬਾਕੀ ਆਪਣੇ ਆਹ ਚੁੱਲ੍ਹਾ ਰਸੋਈ ਵਾਲਾ, ਰੋਟਾਵੇਟਰ ਵਗੈਰਾ ਮਿਲਣਗੇ। ਠੀਕ ਆ ਜੀ, ਇਹ ਲੱਕੀ ਡਰਾ ਕੱਢੇ ਜਾਣੇ ਆ, ਲੱਕੀ ਡਰਾ ਬੰਪਰ ਸਕੀਮ ਆ ਚੁੱਕੀ ਆ ਮੈਸੀ ਵਾਲਿਆਂ ਦੀ ਤੇ 7% ਦੀ GST ਦਾ ਫਾਇਦਾ ਉਠਾ ਸਕਦੇ ਆ ਆਪਾਂ। ਠੀਕ ਆ ਜੀ, ਟਰੈਕਟਰ ਦੇ ਨਾਲ ਟ੍ਰੈਕਟਰ ਫਰੀ ਮਿਲ ਜਾਣਾ ਆ। ਟਰੈਕਟਰ ਨਾਲ ਟ੍ਰੈਕਟਰ ਫਰੀ ਜਿਹੜਾ ਵਾ 7235 ਮਿਲੂਗਾ ਜੀ, 35 HP ਵਾਲਾ, ਜਾਣੀ ਕਿ ਨਾ 7235 ਜਿਹੜਾ ਆਉਂਦਾ 35 HP ਦੇ ਵਿੱਚ। ਜਿਵੇਂ ਆ ਕੁਛ ਕੁ ਆਪਾਂ ਗੱਲਾਂ ਬਾਤਾਂ ਟਰੈਕਟਰ ਬਾਰੇ ਕਰ ਲਈਏ ਜੀ ਵੀ ਕਿਵੇਂ ਆ ਸਾਰੀ ਸਕੀਮ ਦਾ, ਤੁਹਾਨੂੰ ਪਤਾ ਲੱਗ ਜੂਗਾ। ਟਰੈਕਟਰ ਜਿਹੜਾ ਆਪਾਂ ਲਵਾਂਗੇ ਆ 241 ਆ, ਤਕਰੀਬਨ 7 ਲੱਖ ਤੋਂ ਥੱਲੇ ਹੋ ਗਿਆ ਜੀ, 7 ਲੱਖ ਤੋਂ ਰੇਟ ਇਹਦਾ ਘਟ ਚੁੱਕਿਆ। ਡਬਲ ਕਲੱਚ ਦੇ ਵਿੱਚ ਆ, ਚਾਹੇ ਗੋਲ ਸ਼ੋ ਵਾਲਾ ਲੈ ਲਓ, ਚਾਹੇ ਆਪਾਂ ਸਿੱਧੀ ਸ਼ੋ ਵਾਲਾ ਲੈ ਲਈਏ, ਪਾਵਰ ਦੋਨਾਂ ਦੀ ਸੇਮ ਆ। ਬਸ ਇਹਦੇ ਵਿੱਚ ਇਹ ਆ ਵੀ ਸਿੱਧਾ ਹਿੱਸਾ ਆਉਂਦਾ ਤੇ ਯਾਨੀ ਕਿ ਇਹਨੂੰ ਇੱਕ ਸੋਹਣਾ ਕਰਤਾ, ਸਮਾਰਟ ਬਣਾਤਾ ਇੱਕ ਤਰ੍ਹਾਂ ਦਾ ਆਪਾਂ ਇਹ ਕਹਿ ਸਕਦੇ ਹਾਂ ਜੀ। ਨੰਬਰ 2 ਦੇ ਉੱਤੇ ਇਹਨੂੰ ਪਾਵਰ ਸਟੀਅਰਿੰਗ ਵਗੈਰਾ ਕਰਤੇ, ਠੀਕ ਆ ਜੀ। ਫਿਰ ਨੰਬਰ 2 ਦੇ ਉੱਤੇ ਇਹਦੇ ਗੇਅਰ ਆ ਜਿਹੜੇ ਸਾਈਡ ਗੇਅਰ ਕੀਤੇ ਹੋਏ ਆ, ਠੀਕ ਆ ਜੀ। ਰੋਟਾਵੇਟਰ 7 ਫੁੱਟਾ ਪੂਰਾ ਵਧੀਆ ਖਿੱਚਦਾ ਵਾ, 11 ਹਾਲ ਖਿੱਚਦਾ, 13 ਵੀ ਕਈ ਵੀਰ ਭਰਾ ਪਾਈ ਪਾਈ ਫਿਰਦੇ ਆ, ਪਰ 11 ਨੂੰ ਇਹ ਕੁਛ ਵੀ ਨਹੀਂ ਗੋਲਦਾ ਤੇ ਤੇਲ ਖਰਚਾ ਆਮ ਟਰੈਕਟਰਾਂ ਨਾਲੋਂ ਘੱਟ ਹੈ। ਜਿਹੜਾ ਆਹ ਟਰੈਕਟਰ ਹੈ ਗੋਲ ਸ਼ੋ ਵਾਲਾ ਹੈ, ਇਹ ਵੀ ਡਬਲ ਕਲੱਚ ਹੈ, ਪਰ ਇਹਦੇ ਗੇਅਰ 4 ਕਰਕੇ ਇਹਨੂੰ ਸੈਂਟਰ ਦੇ ਗੇਅਰ ਵਿੱਚ ਕਰਤਾ ਆ, ਪਰ ਇਹ ਪਾਵਰ ਸਟੀਅਰਿੰਗ ਨਹੀਂ ਹੈਗਾ। ਪਾਵਰ ਆ ਜਿਹੜੀ ਦੋਨਾਂ ਦੀ ਸੇਮ ਆ, 42 HP ਦੇ ਵਿੱਚ 13 6 28 ਦੇ ਟਾਇਰ ਇਹਨੂੰ ਆਉਂਦੇ ਆ, ਠੀਕ ਆ। ਵੇਟ ਵਗੈਰਾ ਇਹਨੂੰ ਨਾਲ ਸਾਰਾ ਮਿਲੂਗਾ ਹੀ ਮਿਲੂਗਾ, ਜਿਹੜਾ ਵੇਟ ਪਾਇਆ ਹੋਇਆ ਟਾਇਰਾਂ ਦੇ ਵਿੱਚ, ਠੀਕ ਆ ਜੀ, ਇਦਾਂ ਹੀ ਮਿਲੂਗਾ ਵੇਟ ਉਹਨੂੰ ਵੀ ਆ। ਮੈਸੀ ਇੱਕ ਅਜਿਹੀ ਕੰਪਨੀ ਆ ਜਿਹਨੂੰ ਨਾਲ ਟਾਇਰਾਂ ਦੇ ਵਿੱਚ ਵੇਟ ਪਾ ਕੇ, ਮਗਰ ਟਾਇਰਾਂ ਦੇ ਵਿੱਚ, ਵੱਡੇ ਟਾਇਰਾਂ 'ਚ ਵੇਟ ਪਾ ਕੇ ਦਿੰਦੀ ਹੀ ਦਿੰਦੀ ਹੈ। ਕੱਲੀ ਛਤਰੀ ਨਹੀਂ ਮਿਲਣੀ, ਕੰਪਨੀ ਛਤਰੀ ਨਹੀਂ ਦਿੰਦੀ, ਬਾਕੀ ਸਾਰਾ ਕੁਛ ਹੀ ਨਾਲ ਮਿਲੂਗਾ, ਵੇਟ ਵਗੈਰਾ, ਡੰਡਾ, ਹੁੱਕ ਵਗੈਰਾ ਹਨਾ ਮਿਲੂਗਾ ਹੀ ਮਿਲੂਗਾ, ਵਿੱਚ ਹੀ ਆ ਜੀ ਰੇਟ ਦੇ, ਠੀਕ ਆ ਜੀ। ਜਿਹੜੀ ਇਹ ਸਕੀਮ ਚੱਲ ਰਹੀ ਹੈ ਜਿਹੜੀ ਸਕੀਮ ਆ ਜੀ ਟਰੈਕਟਰ ਨਾਲ ਟ੍ਰੈਕਟਰ ਫਰੀ ਵਾਲੀ ਜੀ, ਉਹ ਆਪਾਂ ਨੂੰ ਇੱਕ ਟਰੈਕਟਰ ਖਰੀਦਣਾ ਪਊਗਾ। ਜਿਵੇਂ 254 ਟਰੈਕਟਰ ਪਹਿਲਾਂ ਤਕਰੀਬਨ ਸਮਥਿੰਗ 10 ਲੱਖ 88 90 ਕੁ ਹਜ਼ਾਰ ਰੁਪਈਏ ਦਾ ਸੀਗਾ, ਹੁਣ ਉਹ 8 ਲੱਖ 40 ਕੁ ਹਜ਼ਾਰ ਰੁਪਈਏ ਦਾ ਹੋ ਚੁੱਕਿਆ। ਆਹ ਜਿਹੜਾ ਟਰੈਕਟਰ ਹੈ 9500 ਆ, ਇਕੱਲਾ 9500, ਯਾਨੀ ਕਿ ਜ਼ੋਰ ਇਹ ਵੀ 57 60 60 HP ਜਿੰਨਾ ਮਾਰ ਜਾਂਦਾ ਵਾ। ਅਤੇ ਦੋ ਉੱਪਰ ਇਹਨਾਂ ਦਾ ਟਰੈਕਟਰ ਆਉਂਦਾ ਇੱਕ 9563, ਉਹ 63 HP 'ਚ ਆਉਂਦਾ, ਪਰ ਉਹ ਜ਼ੋਰ ਉਹ ਵੀ 70 75 ਜਿੰਨਾ ਹੀ HP ਜਿੰਨਾ ਹੀ ਮਾਰ ਜਾਂਦਾ ਵਾ। ਜਿਹੜੇ ਵੀਰ ਭਰਾ ਕੋਲ ਟਰੈਕਟਰ ਹੈਗੇ ਆ ਜਾਂ ਜਿਹਨੇ ਚਲਾਇਆ, ਉਹਨਾਂ ਨੂੰ ਇਹ ਚੀਜ਼ ਬਾਰੇ ਪਤਾ। ਸ਼ਟਲ ਲੀਵਰ ਦੇ ਵਿੱਚ ਗੇਅਰ ਲੋ ਹਾਈ ਮੀਡੀਅਮ ਵਾਲਾ, ਲੋ ਅਤੇ ਹਾਈ ਅਤੇ ਉੱਪਰ ਸ਼ਟਲ ਉੱਪਰ ਲੱਗਿਆ ਹੋਇਆ, ਇਹ ਤਿੰਨ ਗੇਅਰਾਂ ਦੇ ਵਿੱਚ ਚੌਥਾ ਬੈਕ ਵਾਲਾ। ਜਿਹੜੀ ਇਹ ਸਕੀਮ ਆ ਜੀ, ਇਹ ਜਗਰਾਉਂ ਹਲਕੇ ਦੇ ਵਿੱਚ ਚੱਲ ਰਹੀ ਆ। ਵੈਸੇ ਤਾਂ ਇਹ ਸਾਰੇ ਪਾਸੇ ਚੱਲਦੀ, ਜਿਹੜੇ ਮਰਜ਼ੀ ਤੁਸੀਂ ਆਪਦੇ ਏਰੀਏ ਦੇ ਵਿੱਚ ਮੈਸੀ ਵਾਲਿਆਂ ਦੇ ਜਾ ਸਕਦੇ ਆ, ਜਾ ਕੇ ਤੁਸੀਂ ਟਰੈਕਟਰ ਖਰੀਦੋ। ਇੱਕ ਤੁਹਾਡਾ ਰਜਿਸਟ੍ਰੇਸ਼ਨ ਤੁਹਾਡੀ ਉੱਥੇ ਨਾਲ ਹੀ ਹੋ ਜਾਣੀ ਹੈ। ਇਹਦੇ ਵਿੱਚ ਕੋਈ ਤੁਹਾਨੂੰ ਕੂਪਨ ਨਹੀਂ ਮਿਲੂਗਾ ਜਾਂ ਤੁਹਾਨੂੰ ਕੋਈ ਹੋਰ ਨਹੀਂ ਮਿਲੂਗਾ, ਕੋਈ ਨਾ ਕੋਈ ਤੁਹਾਨੂੰ ਕਾਗਜ਼ ਮਿਲਣਾ। ਆਪਦੇ ਏਜੰਸੀ ਵਾਲੇ ਆਪਦੇ ਕੋਲ ਰਿਕਾਰਡ ਦੇ ਵਿੱਚ ਲਿਖ ਲੈਣਗੇ, ਫਿਰ ਬਾਅਦ ਵਿੱਚ ਲਾਈਵ ਹੋ ਕੇ ਉਹ ਤੋਂ ਬਾਅਦ 'ਚ ਇਹਦੇ ਇਨਾਮ ਆ ਜਿਹੜੇ ਕੱਢੇ ਜਾਂਦੇ। ਜਿਵੇਂ ਅੱਗੇ ਜਿਹੜੇ ਇਨਾਮ ਕੱਢੇ ਗਏ ਸੀ, ਉਹ ਤਕਰੀਬਨ ਸਾਰਿਆਂ ਨੂੰ ਮਿਲ ਚੁੱਕੇ ਆ ਹਰਿਆਣਾ ਪੰਜਾਬ ਦੇ ਵਿੱਚ।
ਪਹਿਲਾਂ ਇੱਕ ਪ੍ਰੋਗਰਾਮ ਹੁੰਦਾ ਵਾ ਲਾਈਵ ਦੇ ਵਿੱਚ ਅਤੇ ਸਾਰੀ ਉਹ ਗੱਲਬਾਤ ਕਰਦੇ ਆ ਉੱਥੇ ਹਰਿਆਣੇ ਦੇ ਵਿੱਚ, ਰਾਜਸਥਾਨ, ਬੰਬੇ, ਗੁਜਰਾਤ, ਇੰਡੀਆ, ਆਪਣੇ ਇੱਧਰ ਪੰਜਾਬ ਵਾਲੇ ਪਾਸੇ ਨੂੰ, ਕਿਸੇ ਵੀ ਸਟੇਟ ਦੇ ਵਿੱਚ, ਜਾਣੀ ਕਿ ਇੰਡੀਆ ਦੇ ਸੂਬੇ ਵਿੱਚ, ਜਾਣੀ ਕਿਸੇ ਪਾਸੇ ਵੀ ਨਿਕਲ ਸਕਦਾ ਕੋਈ ਵੀ ਇਨਾਮ, ਠੀਕ ਹੈ, ਕਿਸੇ ਨੂੰ ਵੀ ਨਿਕਲ ਸਕਦਾ ਉਹ। ਅਤੇ ਟਰੈਕਟਰ ਖਰੀਦ ਲਓ। ਟਰੈਕਟਰ ਖਰੀਦਣ ਤੋਂ ਬਾਅਦ ਤੁਹਾਡਾ ਆਪਣੀ ਜਿਹੜੀ ਵੀ ਆ ਰਜਿਸਟ੍ਰੇਸ਼ਨ ਹੋ ਜਾਊਗੀ, ਵਿੱਚ ਨਾਮ ਤੁਹਾਡਾ ਲਿਖਿਆ ਜਾਊਗਾ ਕਾਪੀਆਂ ਦੇ ਵਿੱਚ, ਇੱਥੇ ਏਜੰਸੀਆਂ ਦੇ ਵਿੱਚ ਲਿਖਿਆ ਜਾਊ, ਜਿਹੜੀ ਵੀ ਤੁਸੀਂ ਏਜੰਸੀ ਦੇ ਵਿੱਚੋਂ ਲਓਗੇ। ਵੈਸੇ ਆਪਾਂ ਜਿਹੜੀ ਵੀਡੀਓ ਆਪਾਂ ਜਗਰਾਉਂ ਏਰੀਏ ਦੇ ਵਿੱਚ ਬਣ ਰਹੀ ਹੈ, ਜਗਰਾਉਂ ਸ਼ਹਿਰ, ਸ਼ੇਰਪੁਰਾ ਚੌਂਕ, ਪਰਦੇਸੀ ਦਾ ਢਾਬਾ ਨੀਅਰ ਅਬਾਊਟ, ਸ਼ੂਗਰ ਮਿੱਲ ਵੀ ਕੋਲ ਹੀ ਆ ਜਾਂਦੀ ਜਗਰਾਵਾਂ ਵਾਲੀ, ਅਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆ, ਮੋਗਾ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਏਜੰਸੀ ਆ। ਠੀਕ ਆ ਜੀ, ਤੁਸੀਂ ਉੱਥੇ ਆ ਕੇ ਵੀ ਸਾਰੀ ਗੱਲਬਾਤ ਕਰ ਸਕਦੇ ਆ। ਵੈਸੇ ਤੁਸੀਂ ਮੋਬਾਈਲ ਨੰਬਰ ਆਪਾਂ ਵੀਰ ਹੋਣਾਂ ਸਕਰੀਨ ਦੇ ਉੱਪਰ ਚਲਾ ਦੇਣਾ ਵਾ, ਤੁਸੀਂ ਉਹਨਾਂ ਤੋਂ ਵੀ ਸਾਰੀ ਜਾਣਕਾਰੀ ਇਹ ਪ੍ਰਾਪਤ ਕਰ ਸਕਦੇ ਆ। ਠੀਕ ਆ ਜੀ, ਜਿਹੜੇ ਅੱਗੇ ਜਿਹੜੇ ਨਾਮ ਨਿਕਲੇ ਆ, ਉਹ ਲਾਈਵ ਹੋ ਕੇ ਕੱਢ ਦਿੱਤੇ ਗਏ ਏਜੰਸੀ ਵਾਲੇ ਵੱਲੋਂ, ਅਤੇ ਹੁਣ ਨਵੀਂ ਸਕੀਮ ਆ ਚੁੱਕੀ ਹੈ ਟਰੈਕਟਰ ਨਾਲ ਟ੍ਰੈਕਟਰ ਫਰੀ ਅਤੇ ਇੱਕ ਨਾਲ ਇੱਕ ਥਾਰ ਦੀ ਸਕੀਮ ਨਵੀਂ ਆ ਚੁੱਕੀ ਆ। ਬਾਕੀ ਮੋਬਾਈਲ ਵਗੈਰਾ ਜਾਂ ਹੋਰ ਚੀਜ਼ਾਂ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਮਿਲ ਜਾਣਗੀਆਂ, ਬਾਕੀ ਤੁਹਾਨੂੰ ਦੱਸੀ ਜਾ ਰਹੇ ਆ। ਠੀਕ ਆ ਜੀ, ਮੋਬਾਈਲ ਨੰਬਰ ਵੀ ਹੁਣ ਸਕਰੀਨ ਦੇ ਉੱਪਰ ਚੱਲ ਰਿਹਾ। ਆਜੋ ਬਾਕੀ ਵੀਡੀਓ ਕਰਦੇ ਹਾਂ ਆਪਾਂ ਨਾਲ ਦੀ ਨਾਲ ਕੰਟੀਨਿਊ।
ਰਹੀ ਹੈ। ਟਰੈਕਟਰ ਦੀ ਲੁੱਕ ਦੇਖੋ। ਜਿਹੜੀ ਸਕੀਮ ਚੱਲ ਰਹੀ ਹੈ ਇਹ 1 ਤਰੀਕ ਤੋਂ ਲਾਗੂ ਆ ਤੇ ਕੁਛ ਕੁ ਦਿਨਾਂ ਦੇ ਲਈ ਇਹ ਸਕੀਮ ਆ ਜੀ। ਇਹ ਚੀਜ਼ ਦਾ ਇਹ ਜਿਹੜੀ ਲਾਭ ਆ ਨਾ, ਜਲਦੀ ਤੋਂ ਜਲਦੀ ਉਠਾ ਸਕਦੇ ਹੋ। ਟਰੈਕਟਰ ਜਿਹੜੇ ਵੀਰ ਭਰਾਵਾਂ ਨੇ ਲੈਣਾ ਵਾ, ਤੁਸੀਂ ਲੈ ਸਕਦੇ ਆ। ਜਿਹੜਾ ਇਹਦਾ ਟਰੈਕਟਰ ਇਹਦੇ ਨਾਲ 50 HP ਦਾ 254 4x4 ਆ ਜੀ, ਉਹ ਰੇਟ ਉਹਦਾ ਘੱਟ ਕੇ 8,40,000 ਰੁਪਇਆ ਹੋ ਚੁੱਕਿਆ, 1 ਰੁਪਿਆ ਘੱਟ, 8,39,000 ਰੁਪਇਆ, 999। ਠੀਕ ਆ ਜੀ। ਉਹ 50 HP ਦੇ ਵਿੱਚ ਡਬਲ PTO ਚੱਲਦੀ ਆ ਉਹਦੇ ਅੰਦਰ, 4x4 ਆ ਜੀ। ਉਹਦਾ ਹਿੱਸਾ ਵੱਡਾ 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 ਛੋਟਾ ਹੋ ਜਾਂਦਾ 254 ਦਾ। ਠੀਕ ਆ ਜੀ, 254 ਸਮਾਰਟ ਦੇ ਵਿੱਚ ਉਹਦੀ ਲੁੱਕ ਇੱਦਾਂ ਦੀ ਹੈ। ਇਹਦਾ ਹਿੱਸਾ ਬੰਦ ਹੈ ਮੂਹਰਲਾ, ਕੋਈ ਯਾਨੀ ਕਿ ਮਿੱਟੀ ਘੱਟਾ ਗਾਰਾ ਵਗੈਰਾ ਕੱਦੂ ਕਰਨ ਦੇ ਟਾਈਮ ਅੰਦਰ ਨਹੀਂ ਜਾਊਗਾ। ਠੀਕ ਹੈ ਜੀ, 8 ਲੱਖ 39,999 ਰੁਪਏ, ਜਾਣੀ ਕਿ 8,40,000 ਰੁਪਏ ਦਾ ਟਰੈਕਟਰ ਹੈ, 1 ਰੁਪਈਆ ਘੱਟ ਹੈ। ਠੀਕ ਹੈ ਜੀ। ਪਹਿਲਾਂ ਤਕਰੀਬਨ ਟਰੈਕਟਰ 10,88,000 ਰੁਪਏ ਦਾ ਸੀ, ਹੁਣ ਇਹਦਾ ਰੇਟ 2, 2.25 ਲੱਖ ਰੁਪਏ ਘੱਟ ਚੁੱਕਿਆ। ਵਿੱਚ ਜੀ ਰੇਟ ਇਹਦਾ 9,20,000 ਰੁਪਈਆ ਕਾਗਜ਼ਾਂ ਦੇ ਸਣੇ ਹੋ ਚੁੱਕਿਆ ਸੀ ਲਗਭਗ ਸਮਥਿੰਗ, ਠੀਕ ਆ। ਪਰ ਹੁਣ ਉਦੋਂ ਵੀ ਰੇਟ ਇਹਦਾ ਹੋਰ ਵੀ ਜ਼ਿਆਦਾ ਘੱਟ ਚੁੱਕਿਆ। ਇਹਦੇ ਬੋਲਟ ਵਗੈਰਾ, ਥਾਰ ਗੱਡੀ, 200 ਜਿਹੜਾ 35 HP tractor ਆਉਂਦਾ ਵਾ, 75 72 35, 72 35, 72 35 ਟਰੈਕਟਰ ਮਿਲੂਗਾ 35 HP ਵਾਲਾ। ਪਲੇਟੀਨੇ, ਬੋਲਟ ਵਗੈਰਾ, ਚਾਰ ਇਨਾਮ ਇਹ ਹੋ ਗਏ, ਬੋਲਟ ਵਗੈਰਾ ਹੋ ਗਏ, ਚੌਥਾ ਇਨਾਮ ਆ ਜਿਹੜਾ, ਪੰਜਵਾਂ ਇਨਾਮ ਪਲੈਟੀਨਾ। ਬਾਕੀ 25 ਫਰਿੱਜਾਂ, 50 LCDਆਂ ਮਿਲਣਗੀਆਂ, 100 ਸਮਾਰਟਫੋਨਸ ਨੇ, 200 ਦੇ ਕਰੀਬ 200 ਚੁੱਲ੍ਹਾ ਮਿਲੂਗਾ। ਬਾਕੀ ਉਪਹਾਰ ਹੋਰ ਵੀ ਹੈਗੇ ਨੇ, ਠੀਕ ਹੈ। ਬਾਕੀ ਰੋਟਾਵੇਟਰ ਵਗੈਰਾ ਮਿਲਣਗੇ। ਇਸ ਜਿਹੜੀ ਸਕੀਮ ਹੈ 1 ਤਰੀਕ ਨੂੰ ਲਾਗੂ ਹੋ ਚੁੱਕੀ ਹੈ ਜੀ, 1 ਸਤੰਬਰ ਤੋਂ ਲੈ ਕੇ ਕੁਝ ਸਮੇਂ ਲਈ ਹੀ ਆ, ਪਰ ਇਹ ਜਦੋਂ ਮਰਜ਼ੀ ਸਕੀਮ ਇਹ ਬੰਦ ਕਰ ਸਕਦੇ ਆ, ਫਾਇਦਾ ਉਠਾ ਲਓ। ਰੋਟਾਵੇਟਰ ਵਗੈਰਾ ਨਾਲ ਮਿਲੂਗਾ। ਵੈਸੇ ਕਿੰਗਸ ਜਿਹੜਾ ਫੀਲਡ ਕਿੰਗ ਵਾਲੇ ਆ, ਜਿਹੜਾ ਫੀਲਡ ਕਿੰਗ ਵਾਲੇ ਆ, ਉਹ ਵੀ ਇੱਥੇ ਹੀ ਸਾਰਾ ਕੁਛ ਮਿਲ ਜਾਣਾ। ਫੀਲਡ ਕਿੰਗ ਦਾ ਤੁਸੀਂ ਐਪਲੀਮੈਂਟ ਜਿਹੜਾ ਵੀ ਲੈਣਾ, ਕੋਈ ਵੀ ਸੰਦ ਲੈਣਾ ਖੇਤੀਬਾੜੀ ਦੇ ਸੰਬੰਧਿਤ, ਰੋਟਾਵੇਟਰ, ਸੁਪਰ ਸੀਡਰ, ਸੱਬਲ ਲੈਣੀ, ਰੇਹ ਖਿਲਾਰਨ ਵਾਲਾ ਲੈਣਾ ਆ, ਜਿੰਦਰਾ ਲੈਣਾ ਆ, ਤੁਸੀਂ ਕੁਛ ਵੀ ਇੱਥੋਂ ਲੈ ਸਕਦੇ ਆ। 8 ਫੁੱਟਾ, 7 ਫੁੱਟਾ, 10 ਫੁੱਟਾ ਕੰਬਾਈਨਾਂ ਫੀਲਡ ਕਿੰਗ ਦੀਆਂ, ਕਿੰਗਸ ਇਹਦੀਆਂ ਫੀਲਡ ਕਿੰਗ ਦੀਆਂ ਆਉਂਦੀਆਂ ਨੇ, ਠੀਕ ਆ। ਹਾਰਵੈਸਟਰ ਜਿਹਨੂੰ ਆਪਾਂ ਕਹਿੰਦੇ ਆ, ਸਾਰਾ ਕੁਛ ਮਿਲ ਜਾਣਾ ਆ। ਲੋ ਤੇ ਹਾਈ ਗੇਅਰ ਵਾਲਾ, ਜਾਣੀ ਕਿ ਪਹਿਲਾਂ ਇਹਨਾਂ ਨੇ ਕੱਢਿਆ ਵਾ, ਜਾਣੀ ਕਿ ਕਈ ਵਾਰ ਟਰੈਕਟਰ ਨਹੀਂ ਚੱਕਰ ਨਹੀਂ ਲਾਉਂਦਾ ਤਾਂ ਤੁਸੀਂ ਲੋ ਤੇ ਹਾਈ ਦੇ ਵਿੱਚ ਤੁਸੀਂ ਇਹਨੂੰ ਕਨਵਰਟ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਆਏ ਆ ਲੋਨ ਦੀ ਜਿਹੜੀ ਸੁਵਿਧਾ ਵਗੈਰਾ ਵਾ, ਉਹ ਇੱਥੇ ਚਾਲੂ ਆ। ਤੁਸੀਂ ਲੋਨ ਵਗੈਰਾ ਦੇ ਉੱਤੇ ਕੋਈ ਵੀ ਇੰਪਲੀਮੈਂਟਸ ਲੈ ਸਕਦੇ, ਟਰੈਕਟਰ ਵਗੈਰਾ ਤੁਸੀਂ ਲੈ ਸਕਦੇ ਹੋ, ਟਰੈਕਟਰ ਜਿਹੜਾ ਵੀ ਲੈਣਾ, ਠੀਕ ਆ ਜੀ। 254 ਵੀ ਆਹੀ ਸ਼ੇਪ ਦੇ ਵਿੱਚ ਆ, ਸੇਮ ਜਿਹੜੀ 9500 ਦੀ ਸ਼ੇਪ ਆ ਜਿਹੜੀ, ਠੀਕ ਆ ਜੀ। ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ 9500 ਤੇ 254 ਦੇ ਵਿੱਚ ਸ਼ੇਪ ਦੇ ਵਿੱਚ। ਉੱਦਾਂ ਟਾਇਰਾਂ ਦੇ ਵਿੱਚ ਫਰਕ ਆ, ਇਹਦੇ ਟਾਇਰ 16 ਦੇ ਆਉਂਦੇ ਆ, 254 ਨੂੰ 14 ਨਾਲ 28 ਦੇ ਆਉਂਦੇ ਆ। ਮੂਹਰਲੇ ਟਾਇਰ ਵੀ ਛੋਟੇ ਆ, ਠੀਕ ਆ ਜੀ। ਇਹਦੇ 9 5 24 ਦੇ ਆ, ਉਹਦੇ 8 50 ਦੇ ਸ਼ਾਇਦ, ਉਹਦੇ 8 50 ਦੇ ਆਉਣਗੇ। ਬਾਕੀ ਆ ਵੇਟ ਵਗੈਰਾ ਮੂਹਰੇ ਪਾਏ ਹੋਏ ਆ ਇਹਦੇ, ਤੁਸੀਂ ਬਾਅਦ 'ਚ ਪਵਾ ਸਕਦੇ ਜੇ ਪਾਉਣੇ ਆ ਤਾਂ, ਠੀਕ ਆ ਜੀ। ਇਹ ਵੈਸੇ ਟਰੈਕਟਰ ਆਇਆ ਹੋਇਆ ਵਾ, ਸਰਵਿਸ ਵਾਸਤੇ ਆਇਆ ਸੀ, ਸਰਵਿਸ ਕਰਾਉਣ ਕਰਨ ਵਾਸਤੇ ਆਇਆ ਸੀ ਅਤੇ ਉਹਦੇ ਕਰਕੇ ਇਹ ਇੱਥੇ ਵੀਰ ਹੋਣਾਂ ਲਿਆਂਦਾ ਵਾ, ਸਰਵਿਸ ਕਰਨੀ ਆ ਇਹਦੀ, ਠੀਕ ਆ। ਤੇਲ ਤੂਲ ਬਦਲੀ ਕਰਨਾ ਜਿਹੜਾ ਆਪਾਂ 50 ਘੱਟ ਦੇ ਕਰਦੇ ਆ। ਅਤੇ ਵੇਟ ਦੇਖੋ, ਇਹਨੂੰ ਵੀ ਇਹ ਨਾਲ ਹੀ ਮਿਲੇ ਹੋਏ ਆ, ਛਤਰੀ ਨਹੀਂ ਮਿਲਦੀ ਗੀ, ਛਤਰੀ ਵੀਰ ਹੋਣਾਂ ਨੇ ਆਪਦੀ ਬਾਅਦ 'ਚ ਲਵਾ ਚੁੱਕੇ ਆ, ਠੀਕ ਆ ਜੀ। 254 ਵੀ ਸੇਮ ਆ, ਯਾਨੀ ਕਿ ਪਾਵਰ ਦੇ ਵਿੱਚ ਯਾਨੀ ਕਿ ਉਹ ਵੀ 50 HP ਦੇ ਵਿੱਚ ਹੀ ਆਉਂਦਾ ਵਾ, ਪਰ ਉਹ ਜ਼ੋਰ ਬਹੁਤ ਜ਼ਿਆਦਾ ਮਾਰਦੇ ਆ। 9500 ਵੀ ਜ਼ੋਰ ਪੂਰਾ ਮਾਰਦਾ ਵਾ। ਇਹਨਾਂ ਦਾ ਇੱਕ ਟਰੈਕਟਰ ਵੱਡਾ ਆਉਂਦਾ 65 HP 'ਚ, 63 HP ਦੇ ਵਿੱਚ, ਉਹ ਆਉਂਦਾ ਜੀ ਇਹਨਾਂ ਦਾ 9563, 9563 ਜਿਹਨੂੰ ਆਪਾਂ ਕਹਿ ਸਕਦੇ ਹਾਂ, ਠੀਕ ਆ ਜੀ।
ਬਾਕੀ ਆਇਆ ਵੀ ਜਿਹੜਾ ਸਮਾਨ ਆ ਤੁਸੀਂ ਸਾਰਾ ਇੱਥੋਂ ਤੁਸੀਂ ਲੈ ਸਕਦੇ ਆ, A to Z sorry service ਵਗੈਰਾ ਇੱਥੇ ਹੁੰਦੀ ਆ। ਤੁਹਾਨੂੰ ਆਹ ਹਰਮਨ ਵੀਰ ਇੱਥੇ ਮਿਲ ਜੂਗਾ ਸਰਵਿਸ ਕਰਨ ਵਾਲਾ, ਤੇ ਲੋੜ ਪੈਣ ਤੇ ਇਹ ਜਦੋਂ ਆਪਾਂ ਮੰਨ ਲਓ ਖੇਤ ਦੇ ਵਿੱਚ ਜਾ ਕੇ ਵੀ ਸਰਵਿਸ ਕਰ ਸਕਦਾ, ਜਦੋਂ ਆਪਾਂ ਮਸ਼ੀਨਾਂ ਵਗੈਰਾ ਦਾ ਕੰਮ ਚੱਲਦਾ ਹੁੰਦਾ। ਠੀਕ ਆ ਵੀ ਹਰਮਨ ਸਿੰਘ, ਜਦੋਂ ਪੂਰਾ ਜ਼ੋਰ ਚੱਲਦਾ ਹੁੰਦਾ ਉਦੋਂ ਸੀਜ਼ਨ ਦੇ ਵਿੱਚ ਇਹ ਆਪਾਂ ਵੀਰ ਭਰਾ ਖੇਤ ਵਿੱਚ ਜਾ ਕੇ ਵੀ ਸਰਵਿਸ ਕਰਕੇ ਆਊਗਾ। ਵੈਸੇ ਇੱਥੇ ਸਾਰਾ ਸਮਾਨ ਟੋਟਲ ਮਿਲ ਜਾਣਾ, ਤੁਸੀਂ ਟਰੈਕਟਰ ਦੇਖ ਸਕਦੇ ਆ ਖੜੇ, A to Z ਵੀਰ ਸਾਰਾ ਕੰਮ ਕਰਦਾ ਵਾ ਸਰਵਿਸ ਵਗੈਰਾ। ਬੈਰਿੰਗ ਬੂਰਿੰਗ ਜਿਹਨੇ ਚੈੱਕ ਕਰਾਉਣੇ ਅਸੀਂ ਬੈਰਿੰਗ ਚੈੱਕ ਕਰਾ ਸਕਦੇ, ਲੈਦਰ ਜਿਹਨੇ ਚੇਂਜ ਕਰਾਉਣਾ ਸਾਰਾ ਕੁਝ ਚੇਂਜ ਇੱਥੇ ਹੀ ਹੋ ਜਾਣਾ। A to Z ਸਾਰਾ ਸਮਾਨ ਏਜੰਸੀ ਦੇ ਵਿੱਚੋਂ ਹੀ ਮਿਲ ਜਾਣਾ, ਤੁਹਾਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਵੀ ਥਾਂ ਵੀ ਮੈਸੀ ਦਾ ਸਮਾਨ ਬਾਹਰੋਂ ਮਿਲੂ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਤੁਹਾਨੂੰ ਇੱਥੇ ਜਗਰਾਉਂ ਸ਼ਹਿਰ ਦੇ ਵਿੱਚ ਹੀ ਆਪਣੀ ਜਿਹੜੀ ਏਜੰਸੀ ਹੈ ਇੱਥੇ ਹੀ ਸਾਰਾ ਸਮਾਨ ਟੋਟਲ ਮਿਲ ਜਾਣਾ। ਹਾਂ, ਜਿਹੜਾ ਸਮਾਨ ਬਾਹਲਾ ਜ਼ਿਆਦਾ ਹੈਵੀ ਹੋਇਆ ਵੀ ਉਹ ਆਰਡਰ 'ਤੇ ਮੰਗਵਾਉਣਾ ਪੈਂਦਾ, ਉਹਨੂੰ ਜਾਣੀ ਕਿ 24 ਤੋਂ 48 ਘੰਟੇ ਲੱਗ ਸਕਦੇ ਆ, ਨਹੀਂ ਤਾਂ ਅਦਰਵਾਈਜ਼ ਇਹਨਾਂ ਕੋਲੇ ਆਮ ਤੌਰ ਵਾਲਾ ਜਿਹੜਾ ਸਮਾਨ ਲੈਦਰ ਵਗੈਰਾ ਜਾਂ ਹੋਰ ਜਿਹੜਾ ਸਮਾਨ ਆ ਸਰਵਿਸ ਵਾਲਾ ਫਿਲਟਰ ਵਗੈਰਾ ਉਹ A to Z ਇੱਥੇ ਵੀਰ ਹੋਣਾ ਕੋਲੇ ਹਰ ਇੱਕ ਮਾਡਲ ਦੇ ਉਪਲਬਧ ਹੁੰਦੇ ਆ। ਜਦੋਂ ਮਰਜ਼ੀ ਤੁਸੀਂ ਆ ਕੇ ਤੁਸੀਂ ਸਰਵਿਸ ਵਗੈਰਾ ਕਰ ਸਕਦੇ ਆ, ਸਾਰੇ ਮਾਡਲ ਵਗੈਰਾ ਇੱਥੇ ਵੀਰ ਹੋਣਾ ਕੋਲੇ ਉਹ ਪਏ ਹੀ ਹੁੰਦੇ ਆ। ਠੀਕ ਆ ਜੀ, ਜਦੋਂ ਮਰਜ਼ੀ ਆ ਜਿਓ, ਸਰਵਿਸ ਵੀ ਕਰਾ ਸਕਦੇ ਆ। 50 ਘੰਟੇ ਵਾਲੀ ਸਰਵਿਸ ਵੀ ਆ, ਉਹ ਤੋਂ ਬਾਅਦ ਹੋਰ ਵੀ ਆ। ਬਾਕੀ ਆ ਐਪਲੀਮੈਂਟਸ ਨੇ ਫੀਲਡ ਕਿੰਗ ਦੇ, ਰੋਟਾਵੇਟਰ, ਸੁਪਰ ਸੀਡਰ, 8 ਫੁੱਟਾ, 10 ਫੁੱਟਾ, 7 ਫੁੱਟਾ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਆ। ਹੈਰੋ, ਤਵੀਆਂ, ਠੀਕ ਆ ਜੀ, ਪਲਾਉ ਵਗੈਰਾ, ਹਲ ਵਗੈਰਾ, ਜਿਹੜੇ ਤੁਸੀਂ ਮਰਜ਼ੀ ਇੱਥੋਂ ਤੁਸੀਂ ਲੈ ਸਕਦੇ ਆ। ਲਓ ਜੀ, free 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 free, ਟਰੈਕਟਰ ਨਾਲ ਟ੍ਰੈਕਟਰ ਫਰੀ, ਨਾਲ ਥਾਰ ਗੱਡੀ ਵੀ ਮਿਲੂਗੀ ਜੀ। ਇਹ ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਵੀ ਥਾਰ ਗੱਡੀ ਜਾਂ ਟਰੈਕਟਰ ਵਗੈਰਾ।